ਰਾਜਵੀਰ ਜਵੰਦੇ ਨੇ ਬਚ ਜਾਣਾ ਸੀ ਜੇਕਰ ਉਸਦਾ ਪਰਿਵਾਰ ਸਮੇਂ ਸਿਰ ਇਹ ਕਾਰਜ ਕਰ ਲੈਂਦਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸੋ ਪਿਆਰਿਓ, ਮਾੜੀਆਂ ਨਜ਼ਰਾਂ, ਮਾੜੀਆਂ ਰੂਹਾਂ, ਇਹ ਸਾਰੀਆਂ ਚੀਜ਼ਾਂ ਕੀ ਹੁੰਦੀਆਂ ਨੇ ਤੇ ਇੱਕ ਸਿੱਖ ਨੂੰ ਇਹਨਾਂ ਦੇ ਨਾਲ ਕਿਵੇਂ ਜੋੜਿਆ ਜਾਂਦਾ ਹੈ, ਆਪਾਂ ਸਾਰੀਆਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੰਨਿਆ ਗਿਆ ਕੁਝ ਲੋਕ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਰੌਲਾ ਪਾਉਂਦੇ ਨੇ। ਕੁਝ ਲੋਕਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਹਨਾਂ ਚੀਜ਼ਾਂ ਦਾ ਜਿਹੜਾ ਹੈ ਬਹੁਤ ਵੱਡਾ ਪ੍ਰਚਾਰ ਕੀਤਾ ਹੋਇਆ। ਪ੍ਰਚਾਰ ਪਤਾ ਕਿਵੇਂ? ਕਿਉਂਕਿ ਜਿਹੜੀਆਂ ਚੀਜ਼ਾਂ ਨਾਲ ਮਤਲਬ ਹੀ ਨਹੀਂ, ਲੈਣਾ ਦੇਣਾ ਹੀ ਨਹੀਂ, ਜਿਹੜੇ ਲੋਕਾਂ ਨੂੰ ਕੁਝ ਚੀਜ਼ਾਂ ਦਾ ਪਤਾ ਹੀ ਹੈ ਨਹੀਂ ਸਾਧ ਸੰਗਤ, ਉਹ ਲੋਕ ਵੀ ਉੱਠ ਉੱਠ ਕੇ ਨਾ ਗੱਲਾਂ ਕਰ ਰਹੇ ਨੇ। ਗੱਲਾਂ ਪਤਾ ਕਿਹੜੀਆਂ ਚੱਲ ਰਹੀਆਂ ਨੇ ਕਿ ਜੀ ਰਾਜਵੀਰ ਜਵੰਦਾ ਜੋ ਵੀਰ ਪਿਛਲੇ ਦਿਨੀਂ ਚੜ੍ਹਾਈ ਕਰ ਗਿਆ, ਬਹੁਤ ਮਾੜਾ ਹੋਇਆ, ਜੋ ਉਹਦੇ ਪਰਿਵਾਰ ਨੂੰ ਘਾਟਾ ਪਿਆ ਉਹ ਨਾ ਪੂਰਾ ਹੋਣ ਵਾਲਾ ਘਾਟਾ। ਮੈਨੂੰ ਅੱਜ ਹੀ ਕੋਈ ਵੀਰ ਦਿਖਾ ਰਿਹਾ ਸੀ ਤੇ ਮਨ ਨੂੰ ਬੜਾ ਦੁੱਖ ਲੱਗਿਆ। ਤੇ ਕਹਿੰਦੇ ਜੀ ਰਾਜਵੀਰ ਜਵੰਦਾ ਤਾਂ ਚਲਿਆ ਗਿਆ, ਪਰ ਉਸਦੇ ਘਰ ਵਾਲੀ ਨੂੰ ਸ਼ਾਇਦ ਇੰਝ ਲੱਗਦਾ ਵੀ ਕੋਈ ਫਰਕ ਨਹੀਂ ਪਿਆ। ਤੇ ਕਹਿੰਦੇ ਉਹਦੇ ਘਰ ਵਾਲੀ ਦੀ ਅੱਖ ਵਿੱਚੋਂ ਕੋਈ ਹੰਝੂ ਨਹੀਂ ਸੀ ਅੱਜ, ਤੇ ਉਹਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਉਹਨੇ ਪਰਸ ਚੱਕਿਆ ਹੋਇਆ ਸੀ ਬੜਾ ਮਹਿੰਗਾ ਜੀ, ਉਹਨੇ ਫੇਸ ਕਵਰ ਕੀਤਾ ਹੋਇਆ ਸੀ, ਭਾਵ ਮਾਸਕ ਪਹਿਨਿਆ ਹੋਇਆ ਸੀ। ਇੰਝ ਲੱਗਦਾ ਵੀ ਜਿਵੇਂ ਰਾਜਵੀਰ ਦੀ ਆਪਣੇ ਘਰ ਵਾਲੀ ਦੇ ਨਾਲ ਬਹੁਤ ਘੱਟ ਬਣਦੀ ਸੀ। ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਸਿਆਣੇ ਵੀ ਜਾਣ ਵਾਲਾ ਚਲਿਆ ਗਿਆ ਪਰ ਲੋਕਾਂ ਦੇ ਲਈ ਗੱਲਾਂ ਛੱਡ ਗਿਆ, ਤੇ ਸਾਡੇ ਲੋਕਾਂ ਨੂੰ ਗੱਲਾਂ ਮਿਲ ਗਈਆਂ ਤੇ ਸਾਡੇ ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹੋਈਆਂ ਨੇ। ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਸੋਸ਼ਲ ਮੀਡੀਆ ਤੇ ਜਦ ਉਹਦੇ ਪਰਿਵਾਰ ਨੂੰ ਇਹਨਾਂ ਗੱਲਾਂ ਦਾ ਪਤਾ ਲੱਗੇਗਾ, ਉਹਦੇ ਪਰਿਵਾਰ ਤੇ ਕੀ ਬੀਤੇਗੀ, ਉਹਦੇ ਪਰਿਵਾਰ ਨੂੰ ਇਹਨਾਂ ਗੱਲਾਂ ਦਾ ਪਤਾ ਲੱਗੇਗਾ ਤੇ ਉਹਦੇ ਪਰਿਵਾਰ ਨੂੰ ਆਪਾਂ ਕੀ ਮੂੰਹ ਵਿਖਾਵਾਂਗੇ। ਅਸੀਂ ਸੋਸ਼ਲ ਮੀਡੀਆ ਤੇ ਗੱਲਾਂ ਅਫਵਾਹਾਂ ਉਡਾਉਣ ਲੱਗੇ ਬਿਲਕੁਲ ਵੀ ਇੱਕ ਮਿੰਟ ਵੀ ਨਹੀਂ ਸੋਚਦੇ। ਅਸੀਂ ਆਪਣੇ ਵੱਲੋਂ ਲੱਗੇ ਹੁੰਦੇ ਹਾਂ, ਕੋਈ ਕੁਝ ਕਰੀ ਜਾ ਰਿਹਾ, ਕੋਈ ਕੁਝ ਕਰੀ ਜਾ ਰਿਹਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਪਰ ਜਿਵੇਂ ਜਿਵੇਂ ਸਾਡੀ ਸਮਝ ਹੈ, ਜਿਹੋ ਜਿਹੀ ਸਾਡੀ ਮੱਤ ਹੈ, ਫਿਰ ਉਹੋ ਜਿਹੀਆਂ ਅਸੀਂ ਗੱਲਾਂ ਕਰੀ ਜਾ ਰਹੇ। ਤੇ ਮੈਂ ਇੱਕ ਪੋਸਟ ਪੜ੍ਹ ਰਿਹਾ ਸੀ, ਕਹਿੰਦੇ ਜੀ ਉਹਨੇ ਬਚ ਜਾਣਾ ਸੀ, ਮਾੜੀਆਂ ਰੂਹਾਂ ਦਾ ਪਹਿਰਾ ਸੀ ਜਵੰਦੇ ਦੇ ਉੱਤੇ, ਤੇ ਉਹਨਾਂ ਨੂੰ ਕੁਝ ਜਾਦੂ ਟੂਣੇ ਆਦਿਕ ਕਰਨ ਦੀ ਲੋੜ ਸੀ, ਉਹਨਾਂ ਨੂੰ ਚੁਰਸਤਿਆਂ ਵਿੱਚ ਜਾ ਕੇ ਇੰਝ ਕਰਨ ਦੀ ਲੋੜ ਸੀ, ਹਵਨ ਕਰਾਉਣ ਦੀ ਲੋੜ ਸੀ, ਇੰਝ ਕਰਾਉਣ ਦੀ ਲੋੜ ਸੀ। ਮੈਂ ਸਾਧ ਸੰਗਤ ਬੇਨਤੀ ਕਰਾਂ ਵੀ ਚਲੋ ਮੰਨ ਲਓ ਇੱਕ ਗੱਲ ਵੀ ਜੇ ਸਭ ਕੁਝ ਕਰਾ ਲੈਂਦੇ ਫਿਰ ਗਰੰਟੀ ਕੀ ਸੀ ਵੀ ਕੀ ਉਸ ਵੀਰ ਨੇ ਬਚ ਜਾਣਾ ਸੀ, ਕੀ ਉਹ ਵੀਰ ਬਚ ਜਾਂਦਾ? ਪਰ ਸਾਡੇ ਲੋਕਾਂ ਨੂੰ ਨਾ ਪਤਾ ਨਹੀਂ ਕਿਉਂ ਇੱਦਾਂ ਲੱਗਦਾ ਵੀ ਸ਼ਾਇਦ ਇਹ ਚੀਜ਼ਾਂ ਦੇ ਨਾਲ ਬੰਦਾ ਬਚ ਜਾਂਦਾ। ਤੇ ਹਾਂ ਠੀਕ ਹੈ, ਜਿਹੜਾ ਕੋਈ ਬਿਮਾਰ ਹੋਵੇ, ਹੁਣ ਜੇ ਕੋਈ ਲੀਡਰ ਬਿਮਾਰ ਹੋਇਆ ਨਾ, ਕੋਈ ਚਰਚਿਤ ਚਿਹਰਾ ਬਿਮਾਰ ਹੋਇਆ, ਤੇ ਆਪਾਂ ਐਵੇਂ ਹੀ ਕਰਾਂਗੇ ਜਿਵੇਂ ਤੁਸੀਂ ਦੱਸਿਆ, ਤੇ ਫਿਰ ਜੇ ਤੇ ਉਹ ਬਚ ਗਿਆ ਫਿਰ ਤੇ ਮੰਨ ਲਾਂਗੇ ਵੀ ਹਾਂ ਠੀਕ ਹੈ, ਜੇ ਰੱਬ ਦੀ ਲਿਖੀ ਵਿੱਚ ਉਹਦੇ ਹੁਕਮ ਦੇ ਵਿੱਚ ਉਹ ਪਰਲੋਕ ਸੁਧਾਰ ਗਿਆ, ਫਿਰ ਸਮਝ ਲਾਂਗੇ ਵੀ ਇਹ ਚੀਜ਼ਾਂ ਝੂਠੀਆਂ ਨੇ। ਪਿਆਰਿਓ, ਅਸਲ ਦੇ ਵਿੱਚ ਲੋਕਾਂ ਨੂੰ ਨਾ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਗਿਆ।
ਕਿਉਂਕਿ ਸਭ ਤੋਂ ਵੱਡੀ ਗੱਲ ਵੀ ਉਹ ਹੰਸਾਲੀ ਸਾਹਿਬ ਕਿਉਂ ਚਲੇ ਗਏ, ਅਰਦਾਸ ਕਿਉਂ ਕਰਾਈ, ਗੁਰਬਾਣੀ ਨੂੰ ਕਿਉਂ ਪੜ੍ਹਿਆ। ਕੁਝ ਲੋਕਾਂ ਦਾ ਮੰਨਣਾ ਹੈ ਵੀ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਜਾਵੇ, ਕਿਉਂਕਿ ਜਦੋਂ ਕੋਈ ਕਿਸੇ ਦਾ ਬਿਮਾਰ ਹੋਵੇ ਤੇ ਅਗਲਾ ਕਹੇ ਵੀ ਅਰਦਾਸ ਨਾ ਕਰਾਓ ਜੀ, ਤੁਸੀਂ ਗੁਰਬਾਣੀ ਨਾ ਪੜ੍ਹੋ, ਆਹ ਸਾਡੇ ਮੁਤਾਬਕ ਵਹਿਮ ਭਰਮ ਕਰੋ, ਕਿਉਂਕਿ ਇਹਨਾਂ ਲੋਕਾਂ ਦੀਆਂ ਦੁਕਾਨਾਂ ਜੋ ਬੰਦ ਹੋ ਜਾਂਦੀਆਂ ਨੇ ਤੇ ਇਹ ਲੋਕ ਵਹਿਮਾਂ ਵਿੱਚ ਪਾ ਕੇ ਲੋਕਾਂ ਨੂੰ ਜੋ ਲੁੱਟਦੇ ਨੇ। ਇਹਨਾਂ ਦਾ ਮਤਲਬ ਹੁੰਦਾ ਹੈ, ਮਕਸਦ ਇੱਕੋ ਹੀ ਹੁੰਦਾ ਹੈ ਕਿ ਲੋਕਾਂ ਨੂੰ ਲੁੱਟ ਲਓ ਜਿੰਨਾ ਲੁੱਟਿਆ ਜਾਂਦਾ ਹੈ, ਲੋਕਾਂ ਨੂੰ ਜਿੰਨਾ ਹੋ ਸਕਦਾ ਲੁੱਟ ਲਵੋ, ਲੋਕਾਂ ਦੇ ਕੋਲੋਂ ਜਿੰਨੀ ਪੈਸਾ ਧਨ ਦੌਲਤ ਉਗਰਾਹੀ ਜਾਂਦੀ ਹੈ, ਇਸ ਟੇਢੇ ਤਰੀਕੇ ਦੇ ਨਾਲ ਲੈ ਲਓ ਤੇ ਆਖਰਕਾਰ ਲੋਕਾਂ ਤੋਂ ਜੇਬ ਦੇ ਵਿੱਚੋਂ ਪੈਸਾ ਕਢਾਉਣ ਦਾ ਇਹ ਬਹੁਤ ਵਧੀਆ ਤੰਤਰ ਮੰਤਰ ਹੈ। ਪਿਆਰਿਓ, ਬੇਨਤੀਆਂ ਕਰਾਂ, ਕੁਝ ਲੋਕ ਕਹਿੰਦੇ ਜੀ ਮਾੜੀਆਂ ਰੂਹਾਂ ਦਾ ਉਹਦੇ ਉੱਤੇ ਪਹਿਰਾ ਸੀ, 3:30 ਵਜੇ ਤੇ ਜਾਂ ਫਿਰ 4 ਵਜੇ ਸਰੀਰ ਨੇ ਛੱਡਿਆ। ਕਹਿੰਦੇ ਜੀ ਕਿਸੇ ਨੇ ਜਾਦੂ ਟੋਣੇ ਦੇ ਨਾਲ ਨੁਕਸਾਨ ਕੀਤਾ ਹੈ। ਕਹਿੰਦੇ ਜੀ ਬਹੁਤ ਵੱਡਾ ਨੁਕਸਾਨ ਹੈ ਜੀ ਇੱਥੇ। ਪਰਿਵਾਰ ਦਾ ਚਲਿਆ ਜਾਣਾ, ਇੱਕ ਜੀਅ ਦਾ ਘਰ ਵਿੱਚੋਂ ਚਲਿਆ ਜਾਣਾ ਬਹੁਤ ਵੱਡਾ ਨੁਕਸਾਨ ਤੇ ਹੈ। ਇਹ ਨੁਕਸਾਨ ਕਦੇ ਪੂਰਾ ਨਹੀਂ ਹੋ ਸਕਦਾ, ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਪਿਆਰਿਓ, ਬੇਨਤੀ ਕਰਕੇ ਧਿਆਨ ਦਵਾ ਦੇਵਾਂ ਤੇ ਵੀਰ ਨੇ ਆਪਣਾ ਸਰੀਰ ਛੱਡਿਆ। ਜੇ ਮੈਂ ਭੁੱਲਦਾ ਨਹੀਂ ਤਾਂ 8 ਤਰੀਕ ਨੂੰ ਵੀਰ ਨੇ ਆਪਣਾ ਸਰੀਰ ਛੱਡਿਆ ਰਾਤ ਨੂੰ, ਰਾਤ ਦਾ ਸਮਾਂ ਸੀ, ਸਵੇਰੇ ਅੰਮ੍ਰਿਤ ਵੇਲਾ ਸੀ। ਤੇ ਸਾਧ ਸੰਗਤ, ਤੇ ਉਸ ਵੀਰ ਦਾ ਚਲਿਆ ਜਾਣਾ ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਦੇ ਕੇ ਗਿਆ ਹੈ, ਪਰ ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੁੰਦਾ ਹੈ, ਉਹਦੇ ਹੁਕਮ ਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ। ਸਾਧ ਸੰਗਤ, ਦੂਜੀ ਗੱਲ, ਉਹਨਾਂ ਨੇ ਬਹੁਤ ਪਾਠ ਕੀਤੇ, ਅਰਦਾਸਾਂ ਕੀਤੀਆਂ, ਉਸਦੇ ਚਾਹਣ ਵਾਲਿਆਂ ਨੇ ਅਰਦਾਸਾਂ ਕੀਤੀਆਂ ਪਿਆਰਿਓ, ਪਰ ਉਸ ਵੀਰ ਦਾ ਨਾ ਬਚਣਾ ਜਿਹੜਾ ਹੈ ਉਹ ਪਰਮਾਤਮਾ ਦੇ ਭਾਣੇ ਵਿੱਚ ਹੀ ਹੋਇਆ, ਉਹਦੇ ਭਾਣੇ ਤੋਂ ਬਾਹਰ ਨਹੀਂ ਹੋਇਆ। ਕਈ ਕਹਿੰਦੇ ਇਹ ਤੇ ਟੂਣਾ ਕੀਤਾ ਹੋਇਆ ਸੀ ਉਸ ਤੇ, ਉਸ ਤੇ ਜਾਦੂ ਕੀਤਾ ਹੋਇਆ ਸੀ, ਉਸ ਤੇ ਜੀ ਕਾਲੀਆਂ ਜਿਹੜੀਆਂ ਸ਼ਕਤੀਆਂ ਨੇ ਉਹ ਕੀਤੀਆਂ ਹੋਈਆਂ ਸੀ। ਹੁਣ ਕੀਤੀਆਂ ਕਿਹਨੇ? ਤੁਹਾਨੂੰ ਇਹ ਪਤਾ ਲੱਗ ਗਿਆ ਵੀ ਕੀਤੀਆਂ ਹੋਈਆਂ ਨੇ, ਇਹ ਗੱਲ ਦਾ ਨਹੀਂ ਪਤਾ ਲੱਗਿਆ ਵੀ ਕਿਹਨੇ ਕੀਤੀਆਂ ਨੇ। ਬਸ ਐਵੇਂ ਹੀ ਅਸੀਂ ਚੱਕ ਲਈਆਂ ਗੱਲਾਂ ਤੇ ਉਵੇਂ ਅਸੀਂ ਸ਼ੁਰੂ ਕਰ ਦਿੱਤੀਆਂ। ਕੋਈ ਇੰਝ ਕਹਿਣ ਲੱਗ ਗਿਆ, ਕੋਈ ਉਵੇਂ ਕਹਿਣ ਲੱਗ ਗਿਆ, ਕੋਈ ਇਹ ਕਹਿ ਰਿਹਾ, ਕੋਈ ਉਹ ਕਹਿ ਰਿਹਾ। ਬਹੁਤ ਜ਼ਿਆਦਾ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਤੇ ਇਹ ਗੱਲਾਂ ਬਾਤਾਂ ਅਸੀਂ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਸਾਡੇ ਆਪਣੇ ਤਰਫ ਤੋਂ ਹੀ ਇਹ ਗੱਲਾਂ ਹੁੰਦੀਆਂ ਨੇ, ਅਸੀਂ ਆਪ ਹੀ ਇਹ ਗੱਲਾਂ ਸ਼ੁਰੂ ਕਰਦੇ ਹਾਂ ਤੇ ਅਸੀਂ ਆਪ ਹੀ ਇਹ ਗੱਲਾਂ ਜਿਹੜੀਆਂ ਨੇ ਉਹ ਸਮਾਪਤ ਕਰਦੇ ਹਾਂ। ਪਰ ਮੈਂ ਇੱਕ ਬੇਨਤੀ ਕਰਕੇ ਧਿਆਨ ਦਿਵਾਵਾਂ ਆਪ ਜੀ ਦਾ, ਯਾਦ ਰੱਖਿਓ, ਨਾ ਹੀ ਕਿਸੇ ਨੇ ਕੋਈ ਕਰਿਆ ਹੋਇਆ ਸੀ, ਨਾ ਹੀ ਉੱਤੇ ਹੋਣ ਵਾਲਾ ਸੀ ਤੇ ਨਾ ਹੀ ਮਾੜੀਆਂ ਸ਼ਕਤੀਆਂ, ਮਾੜੀਆਂ ਰੂਹਾਂ। ਪਹਿਲੀ ਗੱਲ, ਇਹ ਚੀਜ਼ਾਂ ਨੂੰ ਕੌਣ ਕਰਦਾ ਹੈ ਤੇ ਕੌਣ ਸੋਚਦਾ ਹੈ ਪਿਆਰਿਓ? ਜਿਹੜਾ ਗੁਰੂ ਨਾਲੋਂ ਟੁੱਟਿਆ ਹੋਵੇ, ਜਿਹੜਾ ਪਾਤਸ਼ਾਹ ਨਾਲੋਂ ਟੁੱਟਿਆ ਹੋਵੇ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਂ ਹੋਵੇ। ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਮਹਾਰਾਜ ਕਹਿੰਦੇ ਜਿਹੜਾ ਗੁਰੂ ਨਾਲੋਂ ਟੁੱਟ ਜਾਵੇ, ਕਹਿੰਦੇ ਉਹਨੂੰ ਤੇ ਰੋਗ ਚਿੰਬੜ ਜਾਂਦੇ ਨੇ ਪਿਆਰਿਓ, ਕਹਿੰਦੇ ਉਹਨੂੰ ਤੇ ਫਿਰ ਭਟਕਨਾਵਾਂ ਚਿੰਬੜ ਜਾਂਦੀਆਂ ਨੇ, ਮਨ ਦੇ ਜਿਹੜੇ ਵਿਸ਼ੇ ਨੇ ਉਹ ਚਿੰਬੜ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਸ਼ਾਇਦ ਇਹੋ ਹੀ ਹਾਲ ਹੈ, ਜਿਹੜੇ ਲੋਕ ਗੁਰਬਾਣੀ ਤੋਂ ਟੁੱਟੇ ਹੋਏ ਨੇ, ਜਿਹੜੇ ਲੋਕ ਸ਼ਬਦ ਤੋਂ ਟੁੱਟੇ ਹੋਏ ਨੇ, ਇਹਨਾਂ ਦਾ ਹਾਲ ਜਿਹੜਾ ਹੈ ਇਸੇ ਤਰ੍ਹਾਂ ਮੰਦੜਾ ਹੈ। ਸਾਧ ਸੰਗਤ, ਬੇਨਤੀ ਕਰਦੇ ਹਾਂ ਕਿਉਂਕਿ ਸਾਨੂੰ ਇਹ ਚੀਜ਼ਾਂ ਬਾਰੇ ਜਿਹੜਾ ਹੈ ਜ਼ਰੂਰ ਪਤਾ ਹੋਵੇ, ਸਾਨੂੰ ਇਹਨਾਂ ਚੀਜ਼ਾਂ ਦੀ ਜਿਹੜੀ ਹੈ ਉਹ ਨੌਲੇਜ ਹੋਵੇ। ਗੁਰਮੁਖ ਪਿਆਰਿਓ, ਇੱਕ ਗੁਰਬਾਣੀ ਦੇ ਵਿੱਚੋਂ ਆਪਾਂ ਉਦਾਹਰਣ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ, ਸ਼ਬਦ ਰਤੀ ਸੁਹਾਗਣੀ ਸਤਿਗੁਰ ਕੈ ਭਾਏ ਪਿਆਰ। ਪਾਤਸ਼ਾਹ ਕਹਿੰਦੇ ਸ਼ਬਦ ਰਤੀ, ਜਿਹੜੀ ਰਤੀ ਹੈ ਨਾ, ਭਾਵ ਅੰਦਰ ਜਿਹੜੀ ਮਤੀ ਹੈ, ਭਾਵ ਸ਼ਬਦਾਂ ਦੀ, ਉਹ ਸੁਹਾਗਣੀ ਹੈ। ਜਿਹੜੀ ਅੰਦਰ ਆਤਮਾ ਹੈ ਉਹ ਸੁਹਾਗਣੀ ਹੈ ਸ਼ਬਦ ਦੇ ਨਾਲ। ਸਤਿਗੁਰ ਕੈ ਭਾਏ ਪਿਆਰ, ਸਤਿਗੁਰੂ ਦੇ ਭੈ ਦੇ ਵਿੱਚ ਰਹਿ ਕੇ ਉਹ ਪਿਆਰ ਮਾਣਦੀ ਹੈ। ਤੇ ਪਿਆਰਿਓ, ਤੇ ਜੇਕਰ ਉਹ ਭੈ ਦੇ ਵਿੱਚੋਂ ਬਾਹਰ ਹੋ ਗਈ ਤੇ ਫਿਰ ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ ਫਿਰ ਉਹ ਵਹਿਮਾਂ ਭਰਮਾਂ ਦੇ ਵਿੱਚ ਨਿਕਲ ਜਾਂਦੀ ਹੈ। ਪਿਆਰਿਓ, ਇੱਕ ਚੀਜ਼ ਨੂੰ ਜ਼ਰੂਰ ਯਾਦ ਰੱਖਿਓ, ਸੱਚੈ ਸ਼ਬਦ ਸਾਲਾਹਣਾ ਸੁਖੇ ਸੁਖ ਨਿਵਾਸ, ਜਪ ਤਪ ਸੰਜਮ ਮਨੈ ਮਾਹੇ, ਬਿਨ ਨਾਵੈ ਧ੍ਰਿਗ ਜੀਵਾਸ। ਹੁਣ ਦੇਖੋ ਇੱਥੋਂ ਕਿੱਡੀ ਵੱਡੀ ਗੱਲ ਜਿਹੜੀ ਹੈ ਉਹ ਪਾਤਸ਼ਾਹ ਜੀ ਨੇ ਕਹਿ ਦਿੱਤੀ। ਪਿਆਰਿਓ, ਕਿੱਡੀ ਵੱਡੀ ਗੱਲ ਮੇਰੇ ਮਾਲਕ ਜੀ ਨੇ ਸਾਨੂੰ ਸਮਝਾ ਦਿੱਤੀ। ਹੁਣ ਇਦੋਂ ਵੱਡੀ ਉਦਾਹਰਣ ਕੋਈ ਹੋਰ ਨਹੀਂ ਹੋ ਸਕਦੀ। ਪਿਆਰਿਓ, ਇਦੋਂ ਉੱਤੇ ਕੁਝ ਹੋਰ ਨਹੀਂ ਹੋ ਸਕਦਾ। ਸਤਿਗੁਰੂ ਮਹਾਰਾਜ ਜੀ ਨੇ ਸਾਰੀ ਗੱਲ ਜਿਹੜੀ ਹੈ ਆਪਣੇ ਆਪ ਹੀ ਸਪਸ਼ਟ ਕਰ ਦਿੱਤੀ। ਪਿਆਰਿਓ, ਪਾਤਸ਼ਾਹ ਕਹਿੰਦੇ ਨਾਨਕ ਸ਼ਬਦੀ ਸੱਚ ਹੈ ਕਰਮੀ ਪੱਲੇ ਪਾਏ। ਹੁਣ ਸਤਿਗੁਰੂ ਨੇ ਆਪ ਹੀ ਸਾਰੀ ਗੱਲ ਦੀ ਆਪ ਹੀ ਉਦਾਹਰਣ ਦਿੱਤੀ, ਆਪ ਹੀ ਸਪਸ਼ਟੀਕਰਨ ਦਿੱਤਾ। ਹੁਣ ਇਦੋਂ ਹੋਰ ਕੁਝ ਨਹੀਂ ਹੁੰਦਾ। ਸੋ ਡਰੈ ਜੇ ਪਾਪ ਕਮਾਵਦਾ ਧਰਮੀ ਬਿਗਸੇਤ। ਹੁਣ ਇਦੋਂ ਉੱਤੇ ਵੀ ਕੁਝ ਹੋਰ ਹੈ ਨਹੀਂ। ਸੋ ਪਿਆਰਿਓ, ਗੁਰਬਾਣੀ ਸਾਨੂੰ ਆਗਾਹ ਕਰਦੀ ਹੈ। ਸੋ ਅਸੀਂ ਵਹਿਮਾਂ ਭਰਮਾਂ ਵਿੱਚੋਂ ਨਿਕਲੀਏ, ਆਪਾਂ ਆਪ ਆਜ਼ਾਦ ਹੋਈਏ, ਦੂਜੇ ਨੂੰ ਕੱਢਣ ਦੀ ਬਜਾਏ ਪਹਿਲਾਂ ਆਪ ਨਿਕਲੀਏ। ਆਪ ਨਿਕਲ ਕੇ ਹਰ ਇੱਕ ਬੰਦਾ ਆਪ ਇਹ ਗੱਲ ਸੋਚ ਲੇ ਤੇ ਸਾਰੀ ਦੁਨੀਆ ਭਰਮ ਭੈ ਡਰ ਤੋਂ ਮੁਕਤ ਹੋ ਜਾਏਗੀ। ਸ਼ਬਦ ਦੇ ਲੜ ਲੱਗੀਏ। ਵਾਹਿਗੁਰੂ ਜੀ।